ਅੱਜ ਤੱਕ ਮਨੁੱਖ ਇਸੇ ਹੀ ਗਰਦਿਸ਼, ਇਸੇ ਹੀ ਸ਼ਸ਼ੋ ਪੰਜ ਦੇ ਚ ਜੀ ਰਿਹਾ ਹੈ। ਮੈਂ ਕੁਝ ਕਰ ਰਿਹਾ ਕਿ ਹੋ ਰਿਹਾ ਹੈ, ਕੁਝ ਕੀਤਾ ਜਾ ਰਿਹਾ ਹੈ ਜਾਂ ਹੋ ਰਿਹਾ ਹੈ, ਮੈਂ ਕਰਤਾ ਹਾਂ ਜਾਂ ਕੋਈ ਹੋਰ ਕਰਤਾ ਹੈ। ਬੜੇ ਬੜੇ ਦਾਰਸ਼ਨਿਕ, ਬੜੇ ਬੜੇ ਵਿਚਾਰਕ ਇਸ ਸੰਬੰਧ ਵਿੱਚ ਆਪਣਾ ਦਿਮਾਗ, ਆਪਣੀ ਸੋਚ ਲੜਾਉਂਦੇ ਰਹੇ ਨੇ। ਇਸ ਵਿੱਚ ਈਸ਼ਵਰੀ ਆਸਥਾ ਰੱਖਣ ਵਾਲੇ ਤੇ ਆਸਥਾ ਨਾ ਰੱਖਣ ਵਾਲੇ ਨਾਸਤਿਕ ਦੋਵੇਂ ਹੀ ਯਤਨਸ਼ੀਲ ਰਹੇ ਨੇ, ਕੋਸ਼ਿਸ਼ ਕਰਦੇ ਰਹੇ ਨੇ, ਕੋਈ ਹੋਰ ਕਰਤਾ ਹੈ ਜਾਂ ਅਸੀਂ ਆਪਣੀ ਕ੍ਰਿਤ ਦੇ ਆਪ ਕਰਤਾ ਹਾਂ। ਧਾਰਮਿਕ ਜਗਤ ਦੇ ਵਿੱਚ ਵੀ ਇਹ ਸਵਾਲ ਧਾਰਮਿਕ ਪੁਰਸ਼ਾਂ ਦੇ ਦਿਲ ਦਿਮਾਗ ਵਿੱਚ ਜਿੱਥੇ ਗਰਦਿਸ਼ ਕਰਦਾ ਰਹਿੰਦਾ ਹੈ, ਉੱਥੇ ਨਾਸਤਿਕ ਲੋਕਾਂ ਨੇ ਵੀ ਇਸ ਨੂੰ ਬੜੀ ਗਹਿਰਾਈ ਨਾਲ ਲਿਆ। ਨਾਸਤਿਕ ਖੋਜਦਿਆਂ ਖੋਜਦਿਆਂ ਇੱਥੇ ਤੱਕ ਪਹੁੰਚੇ, ਐਨਰਜੀ ਹੈ, ਉਸ ਐਨਰਜੀ ਨੂੰ ਜੇ ਅਸੀਂ ਆਪਣੇ ਅਨੁਕੂਲ ਕਰ ਲਈਏ, ਉਸ ਦੇ ਸੁਭਾਅ ਨੂੰ ਸਮਝ ਲਈਏ, ਤਾਂ ਉਹ ਸਾਡੇ ਲਈ ਕਾਬਲੇ ਇਸਤੇਮਾਲ ਹੋ ਜਾਂਦੀ ਹੈ, ਸੁੱਖ ਦਾ ਬਾਇਸ ਹੋ ਜਾਂਦੀ ਹੈ। ਜੈਸੇ ਹਵਾ ਨੂੰ ਆਪਣੇ ਸਰੀਰ ਦੇ ਅਨੁਕੂਲ ਕਰਨਾ, ਵਾਤਾ ਅਨੁਕੂਲ, ਜੈਸੇ ਪਾਣੀ ਨੂੰ ਆਪਣੇ ਪੀਣ ਦੇ ਅਨੁਕੂਲ ਕਰਨਾ, ਠੰਡਾ ਜਾਂ ਗਰਮ। ਔਰ ਇਸ ਤੋਂ ਇਲਾਵਾ ਪੰਜ ਤੱਤਾਂ ਦੀਆਂ ਬਿਖਰੀਆਂ ਹੋਈਆਂ ਸ਼ਕਤੀਆਂ, ਚਾਰੋਂ ਪਾਸੇ ਜੋ ਸ਼ਕਤੀ ਦਾ ਇਤਨਾ ਪ੍ਰਵਾਹ ਹੈ, ਮਨੁੱਖ ਦੀ ਆਦਿ ਕਾਲ ਤੋਂ ਇਹ ਕੋਸ਼ਿਸ਼ ਰਹੀ ਇਸ ਨੂੰ ਆਪਣੇ ਅਨੁਕੂਲ ਕਰੀਏ ਤਾਂ ਕਿ ਇਸ ਤੋਂ ਸੁੱਖ ਲੈ ਸਕੀਏ। ਵਿਗਿਆਨ ਇਸੇ ਵਿਚਾਰ ਦੀ ਆਧਾਰਸ਼ਿਲਾ ਤੇ ਖੜਾ ਹੈ ਔਰ ਉਸਨੇ ਰੇਲਾਂ, ਮੋਟਰਾਂ, ਗੱਡੀਆਂ, ਹਵਾਈ ਜਹਾਜ਼, ਹੋਰ ਤਰ੍ਹਾਂ ਤਰ੍ਹਾਂ ਦੇ ਸਾਧਨ ਮੁਹੱਈਆ ਕਰਕੇ ਮਨੁੱਖ ਲਈ ਅਨੇਕਾਂ ਤਰ੍ਹਾਂ ਦੀਆਂ ਸਹੂਲਤਾਂ ਮੁਯੱਸਰ ਕੀਤੀਆਂ ਨੇ। ਇਸ ਵਿੱਚ ਕੋਈ ਸ਼ੱਕ ਨਹੀਂ ਰਹਿ ਗਿਆ।
ਲੇਕਿਨ ਇੱਥੇ ਵਿਗਿਆਨ ਨੂੰ ਇੱਕ ਭਰਮ ਭੁਲੇਖਾ ਪੈ ਗਿਆ, ਕਰਤੇ ਅਸੀਂ ਹਾਂ, ਕੋਈ ਹੋਰ ਕਰਤਾ ਨਹੀਂ ਹੈ। ਇਸ ਵਾਸਤੇ ਵਿਗਿਆਨ ਭਗਵਾਨ ਦੀ ਹੋਂਦ ਤੋਂ ਖਾਲਾ ਖਾਲੀ ਹੈ। ਵਿਗਿਆਨ ਭਗਵਾਨ ਦੀ ਸ਼ਰਧਾ ਨਹੀਂ ਰੱਖਦਾ। ਸਾਇੰਟਿਸਟ ਸੰਤ ਨਹੀਂ ਹੁੰਦਾ। ਵਿਗਿਆਨ ਇਹ ਸੋਚ ਹੀ ਨਹੀਂ ਸਕਦਾ ਕਿ ਕੋਈ ਕਰਤਾ ਹੈ, ਕਿਉਂਕਿ ਆਪਣੀ ਸੋਚ, ਆਪਣੀ ਸ਼ਕਤੀ ਨੂੰ ਲੜਾ ਲੜਾ ਕੇ, ਖਰਚ ਕਰ ਕਰਕੇ ਪ੍ਰਕਿਰਤੀ ਦੇ ਬਹੁਤ ਸਾਰੇ ਪਹਿਲੂਆਂ ਨੂੰ ਇਹ ਆਪਣੇ ਅਨੁਕੂਲ ਕਰਦਾ ਗਿਆ। ਲੋ ਚੱਲ ਰਹੀ ਹੈ ਪਰ ਹਵਾ ਨੂੰ ਠੰਡਾ ਕਰ ਲੈਣਾ, ਸੀਤ ਲਹਿਰ ਚੱਲ ਰਹੀ ਹੈ ਪਰ ਹਵਾ ਨੂੰ ਗਰਮ ਕਰ ਦੇਣਾ ਹੀਟਰ ਲਾ ਕੇ। ਇਹ ਛੋਟੇ ਛੋਟੇ ਉਪਕਰਨ ਪੈਦਾ ਕਰਕੇ ਔਰ ਪ੍ਰਕਿਰਤੀ ਦੀਆਂ ਸ਼ਕਤੀਆਂ ਨੂੰ ਆਪਣੀ ਰੁਚੀ, ਆਪਣੀ ਲੋੜ ਦੇ ਅਨੁਕੂਲ ਕਰਕੇ ਇਸ ਭਰਮ ਭੁਲੇਖੇ ਦੇ ਵਿੱਚ ਵਿਗਿਆਨ ਜੀ ਰਿਹਾ ਹੈ ਕਿ ਇੱਕ ਦਿਨ ਅਸੀਂ ਸਾਰੀਆਂ ਸ਼ਕਤੀਆਂ ਨੂੰ, ਸ਼ਕਤੀ ਦੇ ਸਾਗਰ ਨੂੰ ਆਪਣੇ ਅਨੁਕੂਲ ਕਰ ਲਵਾਂਗੇ। ਪੁਰਾਣੀਆਂ ਲੜਾਈਆਂ, ਤੀਰ ਕਮਾਨ, ਤਲਵਾਰ, ਵੱਧ ਤੋਂ ਵੱਧ ਬੰਦੂਕ, ਇਹ ਮਨੁੱਖ ਦੇ ਹਥਿਆਰ ਸਨ। ਪਰ ਐਟਮ ਬੰਮ, ਹਾਈਡਰੋਜਨ ਬੰਮ ਇਤਨਾ ਵਿਨਾਸ਼ ਕਰ ਸਕਦਾ ਹੈ ਜੋ ਤੀਰ ਕਮਾਨ ਨਾਲ, ਤਲਵਾਰ ਨਾਲ ਕੀਤਾ ਹੀ ਨਹੀਂ ਜਾ ਸਕਦਾ। ਸ਼ਕਤੀ ਤਾਮੀਰ ਦੇ ਕੰਮ ਵਿੱਚ ਔਰ ਸ਼ਕਤੀ ਨੂੰ ਨਾਸ ਕਰਨ ਦੇ ਵਿੱਚ ਵਰਤ ਸਕਦੇ ਹਾਂ। ਇੱਥੋਂ ਹੀ ਵਿਗਿਆਨ ਦੇ ਅੰਦਰੋਂ ਭਗਵਾਨ ਦਾ ਖਿਆਲ ਜਾਂਦਾ ਰਿਹਾ ਔਰ ਐਸਾ ਖਿਆਲ ਪੈਦਾ ਹੋ ਗਿਆ, ਸਹੂਲਤਾਂ ਮੁਹੱਈਆ ਕਰਨ ਵਾਲੇ ਵੀ ਅਸੀਂ, ਨਾਸ ਕਰਨ ਵਾਲੇ ਵੀ ਅਸੀਂ। ਇਹ ਕਰਤਾ ਵੀ ਬਣ ਗਏ, ਇਹ ਵਿਨਾਸ਼ ਕਰਨ ਵਾਲੇ, ਪਰਲੇ ਕਰਨ ਵਾਲੇ ਵੀ ਬਣ ਗਏ। ਤੇ ਜਦ ਇਹ ਵਿਨਾਸ਼ ਕਰਨ ਵਾਲੇ ਵੀ ਬਣ ਗਏ ਤੇ ਤਾਮੀਰ ਕਰਨ ਵਾਲੇ ਵੀ ਬਣ ਗਏ, ਤਾਂ ਫਿਰ ਪ੍ਰਮਾਤਮਾ ਦੀ ਹੋਂਦ ਲਈ ਤੇ ਕੋਈ ਥਾਂ ਨਾ ਰਹੀ। ਇਹੀ ਕਾਰਨ ਹੈ ਸਾਰੇ ਜਗਤ ਦਾ ਵਿਗਿਆਨ ਭਗਵਾਨ ਦੀ ਸ਼ਰਧਾ ਤੋਂ ਖਾਲੀ ਹੈ, ਖਾਲੀ ਹੈ। ਵਿਗਿਆਨ ਦੇ ਅਧੀਨ ਜੀਣ ਵਾਲਾ ਅੱਜ ਦਾ ਮਨੁੱਖ, ਅੱਜ ਦੀ ਇਹ ਸਾਰੀ ਮਨੁੱਖਤਾ ਭਗਵਾਨ ਦੀ ਸ਼ਰਧਾ ਤੋਂ ਖਾਲੀ ਹੁੰਦੀ ਜਾ ਰਹੀ ਹੈ, ਈਸ਼ਵਰੀ ਆਸਥਾ ਤੋਂ ਖਾਲੀ ਹੁੰਦੀ ਜਾ ਰਹੀ ਹੈ। ਔਰ ਵਿਗਿਆਨ ਦਾ ਇਹ ਅਹਿਸਾਸ ਲੋਕਾਂ ਦੇ ਦਿਲ ਦਿਮਾਗ ਦੇ ਘਰ ਕਰਦਾ ਜਾ ਰਿਹਾ ਹੈ ਕੋਈ ਕਰਤਾ ਨਹੀਂ, ਕੋਈ ਕਰਤਾ ਨਹੀਂ, ਕੋਈ ਕਰਤਾ ਨਹੀਂ। ਲੇਕਿਨ ਅੱਜ ਤੱਕ ਦੀ ਵਿਗਿਆਨ ਦੀ ਇਹ ਗਤੀ ਜੋ ਕੁਝ ਹਾਸਲ ਕਰ ਸਕੀ ਹੈ, ਉਹ ਸਾਗਰ ਦੇ ਵਿੱਚ ਇੱਕ ਚਮਚ ਪਾਣੀ ਤੋਂ ਜ਼ਿਆਦਾ ਨਹੀਂ ਹੈ। ਉਹ ਮਹਾ ਸੂਰਜ, ਉਹਦੇ 'ਚ ਇੱਕ ਨਿੱਕੀ ਜਿਹੀ ਚਿੰਗਾਰੀ ਹੀ ਹੱਥ ਕਿਧਰੇ ਆਈ ਹੈ। ਔਰ ਹੱਥ, ਪੈਰ, ਦਿਲ, ਦਿਮਾਗ ਵੀ ਉਸੇ ਸ਼ਕਤੀ ਤੋਂ ਆਇਆ ਹੈ ਜਿਸ ਸ਼ਕਤੀ ਬਾਰੇ ਉਹ ਸੋਚ ਰਹੇ ਨੇ ਔਰ ਕਹਿੰਦੇ ਨੇ ਅਸੀਂ ਹੱਥ ਦੇ ਵਿੱਚ ਕਰ ਲਈਏ। ਹੁਣ ਕੌਣ ਦੱਸੇ ਇਹ ਸ਼ਕਤੀ ਵੀ ਉਹੀ ਹੈ ਔਰ ਇਹ ਹੱਥ ਪੈਰ ਵੀ ਉਸੇ ਸ਼ਕਤੀ ਤੋਂ ਆਏ ਨੇ। ਲੇਕਿਨ ਵਿਗਿਆਨ ਦੀ ਐਸੀ ਸੋਚਣੀ ਹੋ ਸਕੇ ਅਜੇ ਦੂਰ ਦੀ ਗੱਲ ਹੈ। ਕਿਸੇ ਦਿਨ ਮੇਰਾ ਇਹ ਪੂਰਨ ਵਿਸ਼ਵਾਸ ਹੈ ਵਿਗਿਆਨ ਭਗਵਾਨ ਦੀ ਆਸਥਾ ਨਾਲ ਭਰ ਜਾਏਗਾ, ਭਰ ਜਾਏਗਾ, ਕਿਉਂਕਿ ਅੱਜ ਤੱਕ ਜਿਤਨੇ ਵੀ ਸਾਇੰਟਿਸਟ ਹੋਏ ਨੇ ਚੋਟੀ ਦੇ, ਉਹ ਬੜੇ ਬੇਚੈਨ ਰਹੇ ਨੇ, ਪਰੇਸ਼ਾਨ ਰਹੇ ਨੇ। ਔਰ ਬੜੇ ਬੜੇ ਸਾਇੰਟਿਸਟ ਵਿਗਿਆਨਕ ਆਪਣਾ ਅਨੁਭਵ ਇਹੀ ਜ਼ਾਹਿਰ ਕਰਦੇ ਰਹੇ ਨੇ, ਆਨੰਦ ਪਰਮ ਰਸ ਇਹ ਤੇ ਹੁਣ ਕਲਪਨਾ 'ਚ ਰਹਿ ਗਿਆ, ਵਾਸਤਵਿਕਤਾ ਵਿੱਚ ਤੇ ਇਸ ਦੀ ਕੋਈ ਝਲਕ ਨਹੀਂ ਮਿਲੀ, ਨਹੀਂ ਮਿਲੀ। ਦੂਸਰੇ ਨੇ ਸੰਤ ਭਗਤ ਈਸ਼ਵਰੀ ਆਸਥਾ ਰੱਖਣ ਵਾਲੇ, ਉਹ ਫਿਰ ਇੰਜ ਕਹਿੰਦੇ ਨੇ, ਸਿਆਣਪ ਕਾਹੂੰ ਕਾਮ ਨਾ ਆਤ, ਜੋ ਅਨੁਰੂਪਿਓ ਠਾਕੁਰ ਮੇਰੇ, ਹੋਏ ਰਹੀ ਸੋ ਬਾਤ। ਹੋ ਰਿਹਾ ਹੋ ਰਿਹਾ ਹੋ ਰਿਹਾ, ਕੀਤਾ ਨਹੀਂ ਜਾ ਰਿਹਾ, ਕੀਤਾ ਨਹੀਂ ਜਾ ਰਿਹਾ। ਅਗਰ ਕੀਤਾ ਨਹੀਂ ਜਾ ਰਿਹਾ ਤੇ ਹੋ ਰਿਹਾ, ਹੋ ਰਿਹਾ, ਹੋ ਰਿਹਾ, ਔਰ ਜਗਤ ਵਿੱਚ ਅਨਹੋਣਾ ਕੁਝ ਵੀ ਨਹੀਂ ਹੈ। ਜੋ ਹੋ ਰਿਹਾ ਹੋਣਾ ਹੋ ਰਿਹਾ, ਅਨਹੋਣਾ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਲੇਕਿਨ ਬੜੀ ਬਾਰੀਕ ਮਤ ਚਾਹੀਦੀ ਹੈ, ਬੜੀ ਸੂਖਸ਼ਮ ਸੋਚਣੀ ਚਾਹੀਦੀ ਹੈ ਇਸ ਮਹਾਨ ਘਟਨਾ ਨੂੰ, ਹੋ ਰਹੀਆਂ ਘਟਨਾਵਾਂ ਨੂੰ ਸਮਝਣ ਲਈ।
ਜਾਣਨ ਲਈ। ਸ਼ਾਇਦ ਇਸੇ ਵਾਸਤੇ ਸਤਿਗੁਰ ਸਾਨੂੰ ਅਰਦਾਸ ਕਰਨ ਦਾ ਢੰਗ ਸਿਖਾਉਂਦੇ ਨੇ ਕਿ ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਹੇ ਪ੍ਰਭੂ, ਉਹ ਵਿਵੇਕਸ਼ੀਲ ਬੁੱਧ ਦੇ ਜੋ ਇਹ ਸਮਝ ਸਕੇ ਹੋ ਰਿਹਾ ਹੈ, ਹੋ ਰਿਹਾ ਹੈ, ਹੋ ਰਿਹਾ ਹੈ, ਕੀਤਾ ਨਹੀਂ ਜਾ ਰਿਹਾ, ਕੀਤਾ ਨਹੀਂ ਜਾ ਰਿਹਾ। ਔਰ ਜਦ ਕੀਤਾ ਨਹੀਂ ਜਾ ਰਿਹਾ ਤਾਂ ਧਰਮ ਦੀ ਦੁਨੀਆ ਵਿੱਚ ਵੀ ਇੱਕ ਬਹੁਤ ਵੱਡਾ ਅਗਿਆਨ ਪ੍ਰਚਲਿਤ ਹੈ ਕਿ ਜਦ ਕੀਤਾ ਹੀ ਨਹੀਂ ਜਾ ਰਿਹਾ ਉਹ ਈਸ਼ਵਰ ਨੂੰ ਵੀ ਕ੍ਰਿਤ ਦਾ ਰੂਪ ਦਿੰਦੇ ਨੇ, ਆਪਣੇ ਬਣਾਏ ਹੋਏ ਨੂੰ ਵੀ ਈਸ਼ਵਰ ਮੰਨਦੇ ਨੇ। ਗੁਰੂ ਨਾਨਕ ਨੂੰ ਐਲਾਨੀਆਂ ਕਹਿਣਾ ਪਿਆ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਸ ਦੀ ਅਸਥਾਪਨਾ ਨਹੀਂ ਹੋ ਸਕਦੀ, ਉਸ ਨੂੰ ਕੀਤਾ ਨਹੀਂ ਜਾ ਸਕਦਾ, ਉਸ ਨੂੰ ਟਿਕਾਇਆ ਨਹੀਂ ਜਾ ਸਕਦਾ। ਜਿਸ ਨੂੰ ਮੈਂ ਬਣਾ ਸਕਦਾ, ਮੈਂ ਟਿਕਾ ਸਕਦਾ, ਉਹ ਆਇਆ ਫਿਰ ਮੇਰੇ ਨਾਲੋਂ ਵੱਡਾ ਕਿਸ ਤਰ੍ਹਾਂ ਹੋ ਗਿਆ? ਕ੍ਰਿਤ ਕਰਤੇ ਤੋਂ ਵੱਡੀ ਨਹੀਂ ਹੁੰਦੀ। ਗਿਆਨ, ਵਿਗਿਆਨ, ਧਰਮ ਤੇ ਸਾਇੰਸ ਦੋਵੇਂ ਆਪਣੇ ਭਰਮ ਭੁਲੇਖਿਆਂ ਵਿੱਚ ਜੀ ਰਹੇ ਨੇ। ਭਟਕਣਾ ਵਿਗਿਆਨ ਦੀ ਦੁਨੀਆ 'ਚ ਮੌਜੂਦ, ਭਟਕਣਾ ਧਰਮ ਦੀ ਦੁਨੀਆ ਵਿੱਚ ਮੌਜੂਦ। ਕਦੀ ਕਦਾਈ ਸੰਸਾਰ ਤੇ ਉਹ ਸੂਰਜ ਚਮਕਦੇ ਨੇ ਜੋ ਇਸ ਅੰਧਕਾਰ ਨੂੰ ਮਿਟਾਉਣ ਦਾ ਯਤਨ ਕਰਦੇ ਨੇ। ਉਹਨਾਂ ਵਿੱਚੋਂ ਨੇ ਮਹਾਨ ਜਗਤ ਗੁਰੂ ਬਾਬਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਆਪ ਦਾ ਇਹ ਵਾਕ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੇ ਤਾਂ ਹਉ ਮੈਂ ਕਹੇ ਨਾ ਕੋਏ। ਜੇ ਕਿਧਰੇ ਇਹ ਸਮਝ ਜਾਏ ਉਸ ਹੁਕਮ ਨੂੰ, ਉਸ ਮਰਿਆਦਾ ਨੂੰ, ਉਸ ਤਰਤੀਬ ਨੂੰ ਜੋ ਹੋ ਰਿਹਾ ਹੈ, ਤਾਂ ਇਸ ਦਾ ਹੰਕਾਰ ਅੱਜ ਹੀ ਵਿਲੀਨ ਹੋ ਜਾਏ। ਹਉ ਮੈਂ ਕਹੇ ਨਾ ਕੋਏ, ਮੈਂ ਹਾਂ, ਮੈਂ ਹਾਂ, ਐਸਾ ਕਹਿਣਾ ਹੀ ਮਿਟ ਜਾਏਗਾ।
ਤੇ ਜਦ ਮੈਂ ਹੀ ਨਾ ਨਹੀਂ ਆ ਤਾਂ ਫਿਰ ਮੈਂ ਕਰਨਹਾਰ ਕਿੱਥੇ ਹੋ ਗਿਆ, ਮੈਂ ਕਰਤਾ ਕਿੱਥੇ ਹੋ ਗਿਆ? ਅਗਰ ਮੈਂ ਹਾਂ ਹੀ ਨਹੀਂ ਤਾਂ ਹਉ ਮੈਂ ਕਹੇ ਨਾ ਕੋਏ। ਜਿਸ ਨੇ ਉਸ ਹੁਕਮ ਨੂੰ ਸਮਝ ਲਿਆ, ਜਾਣ ਲਿਆ, ਉਹ ਐਲਾਨੀਆਂ ਕਹਿੰਦਾ ਹੈ ਮੈਂ ਨਹੀਂ ਆ, ਮੈਂ ਨਹੀਂ ਆ, ਮੈਂ ਨਹੀਂ ਆ। ਤੋ ਜਦ ਮੈਂ ਹੀ ਨਹੀਂ ਆ ਤਾਂ ਮੈਂ ਕਰਨਹਾਰ ਵੀ ਕਿੱਥੇ? ਹੋ ਰਿਹਾ ਹੋ ਰਿਹਾ ਹੋ ਰਿਹਾ। ਉਸ ਹੋਣਹਾਰ ਤੋਂ ਜੋ ਕੁਝ ਹੋ ਰਿਹਾ ਹੈ, ਤਰ੍ਹਾਂ ਤਰ੍ਹਾਂ ਦੇ ਰੰਗ ਰੂਪ, ਤਰ੍ਹਾਂ ਤਰ੍ਹਾਂ ਦੇ ਜੀਵ ਜੰਤ, ਵੱਖ-ਵੱਖ ਸੁਭਾਅ ਦੇ, ਵੱਖ-ਵੱਖ ਨਸਲਾਂ ਦੇ, ਤਰ੍ਹਾਂ ਤਰ੍ਹਾਂ ਦੀਆਂ ਧਰਤੀਆਂ, ਤਰ੍ਹਾਂ ਤਰ੍ਹਾਂ ਦੇ ਸੂਰਜ ਚੰਦ ਤਾਰੇ, ਬਹੁਤ ਵੱਡਾ ਵਿਸ਼ਾਲ ਇਹ ਪਸਾਰਾ। ਜਿਤਨਾ ਸੋਚਦੇ ਜਾਈਏ ਉਹ ਸੋਚ ਤੋਂ ਵੱਡਾ ਹੁੰਦਾ ਜਾ ਰਿਹਾ ਹੈ, ਵੱਡਾ ਹੁੰਦਾ ਜਾ ਰਿਹਾ ਹੈ, ਵੱਡਾ ਹੁੰਦਾ ਜਾ ਰਿਹਾ ਹੈ। ਬਹੁਤਾ ਕਹੀਏ ਬਹੁਤਾ ਹੋਏ। ਜਿਤਨੀ ਇਸ ਦੀ ਸੀਮਾ ਮਿਥ ਲੈਂਦੇ ਆ, ਇਹ ਤੇ ਬਹੁਤ ਹੈ, ਬਹੁਤ ਹੈ, ਪਰ ਉਸ ਤੋਂ ਵੀ ਬਹੁਤਾ ਹੋ ਜਾਂਦਾ ਹੈ, ਉਸ ਤੋਂ ਵੀ ਬਹੁਤਾ ਹੋ ਜਾਂਦਾ ਹੈ। ਕਿਉਂ? ਕਿਤਨਾ ਵੀ ਸੋਚੀਏ, ਕਿਤਨਾ ਵੀ ਸੋਚੀਏ, ਉਹ ਸਾਰੇ ਦਾ ਸਾਰਾ ਸੋਚ ਦੇ ਵਿੱਚ ਆਉਂਦਾ ਹੀ ਨਹੀਂ, ਉਹ ਸਮਝ ਦੇ ਵਿੱਚ ਆਉਂਦਾ ਹੀ ਨਹੀਂ। ਕਾਰਨ ਸਮਝ ਸੀਮਤ, ਜਿਹਨੂੰ ਸਮਝਣਾ ਹੈ ਅਸੀਮ, ਉਹ ਅਸੀਮ ਸੀਮਾ ਦੇ ਦਾਇਰੇ ਵਿੱਚ ਨਹੀਂ ਆ ਸਕਦਾ। ਉਸ ਅਸੀਮ ਨੂੰ ਸੀਮਿਤ ਕਰਨਾ ਬੜਾ ਕਠਿਨ ਹੈ। ਦੇਖਦੇ ਹਾਂ ਕਈ ਦਫਾ ਐਸੇ ਅਨੁਭਵ ਜੀਵਨ ਵਿੱਚ ਸਾਹਮਣੇ ਆਉਂਦੇ ਨੇ। ਪਾਤਸ਼ਾਹ ਫਰਮਾਨ ਕਰਦੇ ਨੇ, ਮਥਾ ਕਰੇ ਪੂਰਬ ਕੇ ਤਾਈਂ ਪੱਛਮ ਹੀ ਲੈ ਜਾਤ। ਸੋਚਿਆ ਸੀ ਪੂਰਬ ਜਾਣਾ ਹੈ, ਤਿਆਰੀ ਵੀ ਕਰ ਲਈ ਔਰ ਪੂਰਾ ਉਪਰਾਲਾ ਵੀ ਕਰ ਲਿਆ, ਪੂਰਬ ਦੀ ਤਰਫ ਕਦਮ ਪੁੱਟਣਾ ਹੀ ਸੀ ਕਿ ਅਚਾਨਕ ਪੱਛਮ ਦੀ ਤਰਫ ਜਾਣਾ ਪੈ ਗਿਆ। ਰੂਹੇ ਜ਼ਮੀਨ ਤੇ ਐਸਾ ਤਜਰਬਾ ਹਰ ਮਨੁੱਖ ਨੂੰ ਹੋਇਆ ਹੋਵੇਗਾ। ਕਰਨਾ ਮੈਂ ਕੀ ਚਾਹੁੰਦਾ ਸੀ, ਹੋ ਕੀ ਗਿਆ। ਪ੍ਰਾਪਤ ਮੈਂ ਕੀ ਕਰਨਾ ਚਾਹੁੰਦਾ ਸੀ, ਮਿਲਿਆ ਕੀ ਹੈ। ਜਾਣਾ ਮੈਂ ਕਿਹੜੇ ਪਾਸੇ ਜਾਂਦਾ ਸੀ, ਕਿਸ ਪਾਸੇ ਮੈਂ ਚੱਲ ਪਿਆ।
ਐਸਾ ਕੋਈ ਮਨੁੱਖ ਨਹੀਂ ਜਿਸ ਨੂੰ ਇਹ ਅਨੁਭਵ ਨਾ ਹੋਇਆ ਹੋਵੇ। ਚਾਹਿਆ ਮੈਂ ਕੀ ਸੀ, ਹੋਇਆ ਕੀ ਹੈ? ਪ੍ਰਾਪਤ ਮੈਂ ਕੀ ਕਰਨਾ ਚਾਹੁੰਦਾ ਸੀ, ਮਿਲਿਆ ਕੀ ਹੈ? ਬਾਬਾ ਫਰੀਦ ਇਸ ਨੂੰ ਆਪਣੇ ਢੰਗ ਨਾਲ ਬਿਆਨ ਕਰਦੇ ਨੇ। ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ ਪਏ, ਬਾਝ ਪਏ ਤਿਨ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਕਦੀ ਸੋਚਿਆ ਹੀ ਨਹੀਂ ਸੀ, ਚੇਤੇ ਵਿੱਚ ਹੀ ਨਹੀਂ ਸੀ, ਖਿਆਲਾਂ ਵਿੱਚ ਹੀ ਨਹੀਂ ਸੀ, ਉਹ ਹੋ ਗਿਆ, ਉਹ ਹੋ ਗਿਆ। ਐਸਾ ਹਰ ਇੱਕ ਦਾ ਅਨੁਭਵ ਹੈ। ਪਰਮ ਸਿਰਮੌਰ ਭਗਤ ਸ਼੍ਰੀ ਕਬੀਰ ਜੀ ਮਹਾਰਾਜ ਦਾ ਇਹ ਉੱਚ ਖਿਆਲ, ਕਬੀਰ ਜੋ ਮੈਂ ਚਿਤਵੋਂ ਨਾ ਕਰੇ, ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੇ, ਜੋ ਮੇਰੇ ਚਿਤ ਨਾ ਹੋਏ। ਮੈਂ ਸੋਚਦਾ ਇਹ ਕਰਾਂ, ਹੁੰਦਾ ਕੁਛ ਹੋਰ ਹੈ। ਜੀਵਨ ਦੀਆਂ ਇਹਨਾਂ ਰੋਜ਼ਮਰਾ ਦੀਆਂ ਘਟਨਾਵਾਂ ਤੋਂ ਭਗਤ ਕਬੀਰ ਕਹਿੰਦੇ ਨੇ, ਮੈਂ ਇਸ ਨਤੀਜੇ ਤੇ ਪਹੁੰਚਿਆ, ਉਹੀ ਹੁੰਦਾ ਹੈ ਜੋ ਈਸ਼ਵਰ ਨੂੰ ਭਾਉਂਦਾ ਹੈ, ਉਹ ਨਹੀਂ ਹੁੰਦਾ ਜੋ ਮੈਨੂੰ ਭਾਉਂਦਾ ਹੈ। ਤਾਂ ਫਿਰ ਕੀ ਕਰੀਏ? ਜੋ ਹੋ ਜਾਂਦਾ ਹੈ, ਜੋ ਈਸ਼ਵਰ ਨੂੰ ਭਾਉਂਦਾ ਹੈ, ਉਸ ਦੇ ਭਾਣੇ ਨਾਲ ਸਹਿਮਤ ਹੋਣਾ, ਉਹਦੀ ਰਜ਼ਾ ਵਿੱਚ ਸਹਿਮਤ ਹੋਣਾ, ਉਸ ਦੇ ਇਸ ਹੁਕਮ, ਅਟਲ ਹੁਕਮ ਨੂੰ ਮੰਨਣਾ, ਬਸ ਇਬਾਦਤ ਇਸੇ ਤੇ ਖੜੀ ਹੈ, ਬੰਦਗੀ ਇਸੇ ਤੇ ਖੜੀ ਹੈ, ਭਗਤੀ ਇਸੇ ਤੇ ਖੜੀ ਹੈ। ਹੋ ਰਿਹਾ ਹੈ, ਇਸ ਨੂੰ ਸਮਝੇ। ਲੇਕਿਨ ਇੱਥੇ ਇੱਕ ਤਰਕ ਖੜੀ ਹੋ ਗਈ, ਹੋ ਰਿਹਾ ਹੈ ਤੋ ਜਦੋਂ ਜਪਾਏਗਾ ਜਪ ਲਿਆਂਗੇ, ਜਦੋਂ ਸ਼ੁਭ ਮਾਰਗ ਤੇ ਚਲਾਏਗਾ ਚੱਲ ਪਵਾਂਗੇ। ਨਹੀਂ, ਇਤਨੀ ਸਮਝ ਆ ਜਾਏ ਕਿ ਹੋ ਰਿਹਾ ਹੈ, ਫਿਰ ਮਨੁੱਖ ਜੋ ਕੁਝ ਵੀ ਕਰ ਰਿਹਾ ਹੈ ਸ਼ੁਭ ਹੈ। ਇਤਨੀ ਸਮਝ ਆ ਜਾਏ ਤੇ ਹਿਰਦਾ ਮੰਨ ਲਵੇ ਹੋ ਰਿਹਾ ਹੈ, ਕੀਤਾ ਨਹੀਂ ਜਾ ਰਿਹਾ, ਫਿਰ ਜੋ ਕੁਝ ਵੀ ਕਰ ਰਿਹਾ ਹੈ ਸ਼ੁਭ ਹੈ। ਫਿਰ ਐਸੇ ਮਨੁੱਖ ਦਾ ਉੱਠਣਾ ਸ਼ੁਭ ਹੈ, ਬੈਠਣਾ ਸ਼ੁਭ ਹੈ, ਚੱਲਣਾ ਸ਼ੁਭ ਹੈ, ਬੋਲਣਾ ਸ਼ੁਭ ਹੈ, ਕਰਨਾ ਸ਼ੁਭ ਹੈ, ਸਭ ਸਹੀ ਹੈ, ਸਭ ਸਹੀ ਹੈ। ਇਤਨੀ ਸਮਝ ਆ ਜਾਏ, ਇਤਨਾ ਪਤਾ ਚੱਲ ਜਾਏ।
ਲੇਕਿਨ ਇਸ ਸਮਝ ਨੂੰ ਪ੍ਰਾਪਤ ਕਰਨ ਵਾਸਤੇ ਹੀ ਤੇ ਬੜੇ ਬੜੇ ਸਾਧੂ, ਬੜੇ ਬੜੇ ਜੋਗੀ, ਬੜੇ ਬੜੇ ਰਿਸ਼ੀ ਮੁਨੀ, ਜਪੀਸ਼ਵਰ ਤਪੀਸ਼ਵਰ ਆਦਿ ਕਾਲ ਤੋਂ ਕੋਸ਼ਿਸ਼ ਕਰਦੇ ਰਹੇ ਨੇ ਔਰ ਬਥੇਰਿਆਂ ਨੂੰ ਇਸ ਕੋਸ਼ਿਸ਼ ਦੇ ਵਿੱਚ ਸਫਲਤਾ ਨਹੀਂ ਮਿਲੀ, ਨਹੀਂ ਮਿਲੀ, ਨਹੀਂ ਮਿਲੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਗਿਲਾ ਰੋਦਨ ਉਸ ਵਕਤ ਪੈਦਾ ਹੁੰਦਾ ਹੈ ਜਦ ਚਾਹਿਆ ਕੁਛ ਹੋਰ ਸੀ ਤੇ ਹੋਇਆ ਕੁਛ ਹੋਰ ਹੈ। ਮੇਰੀ ਚਾਹਤ ਦੇ ਮੁਤਾਬਕ ਨਹੀਂ ਹੋਇਆ, ਨਹੀਂ ਹੋਇਆ। ਤਾਂ ਸਾਹਿਬ ਕਹਿੰਦੇ, ਰੋਵੇ ਰਾਮ ਨਿਕਾਲਾ ਭਇਆ, ਸੀਤਾ ਲక్ష్ਮਣ ਵਿਛੜ ਗਿਆ। ਵਿਛੋੜਾ ਹੋ ਗਿਆ ਸੀਤਾ ਦਾ, ਵਿਛੋੜਾ ਹੋ ਗਿਆ ਲਕਸ਼ਮਣ ਦਾ, ਮੂਰਛਤ ਹੋ ਗਏ। ਵਕਤ ਦੇ ਅਵਤਾਰੀ ਪੁਰਸ਼ ਵਿਸ਼ਿਸ਼ਟ ਤੋਂ ਸਾਰੀ ਗਿਆਨ ਧਿਆਨ ਦੀ ਜਿਸਨੇ ਸਿੱਖਿਆ ਦੀਕਸ਼ਾ ਪ੍ਰਾਪਤ ਕੀਤੀ, ਉਹ ਵੀ ਅਸ਼ਕਬਾਰ ਹੋ ਗਿਆ। ਉਹਦੀਆਂ ਵੀ ਅੱਖਾਂ ਭਰ ਆਈਆਂ, ਉਹ ਵੀ ਜ਼ਾਰੋ ਜ਼ਾਰ ਰੋਣ ਲੱਗ ਪਏ। ਹਾਲਾਤ ਦੇ ਤਕਾਜ਼ੇ ਨੂੰ ਵੇਖ ਕੇ ਜ਼ਾਰੋ ਜ਼ਾਰ ਰੋਇਆ ਸੀ ਦਸ਼ਰਥ, ਔਰ ਬੜੇ ਬੜੇ ਰੋਏ। ਸਹੰਸਰ ਦਾਨ ਦੇ ਇੰਦਰ ਰੋਆਇਆ, ਪਰਸੁਰਾਮ ਰੋਵੇ ਘਰ ਆਇਆ, ਅਜੇ ਸਰੋਵੇ ਬਿਖਿਆ ਖਾਏ, ਐਸੀ ਦਰਗਹਿ ਮਿਲੇ ਸਜਾਏ। ਰੋਵੇ ਪਾਂਡਵ ਭਏ ਮਜੂਰ, ਜਿਨਕੇ ਸੁਆਮੀ ਰਹਿਤ ਹਜੂਰ। ਰੋ ਪਿਆ ਅਰਜੁਨ, ਰੋ ਪਿਆ ਯੁਧਿਸ਼ਠਰ, ਰੋਵੇ ਦਹਿਸਰ ਲੰਕ ਗਵਾਏ, ਜਿਨ ਸੀਤਾ ਆਂਦੀ ਡੋਰੂ ਵਾਏ। ਜ਼ਾਰੋ ਜ਼ਾਰ ਰੋ ਪਿਆ ਰਾਵਣ, ਇਤਨਾ ਸ਼ਕਤੀਸ਼ਾਲੀ। ਜ਼ਾਰੋ ਜ਼ਾਰ ਰੋ ਪਿਆ ਅਰਜੁਨ, ਕ੍ਰਿਸ਼ਨ ਦੇ ਸਖਾ, ਜਿਨ੍ਹਾਂ ਦੇ ਨਿਕਟਵਰਤੀ ਕ੍ਰਿਸ਼ਨ ਸਨ। ਇੰਦਰ ਰੋ ਪਿਆ, ਰਾਵਣ ਰੋ ਪਿਆ, ਔਰ ਵਕਤ ਦਾ ਅਵਤਾਰੀ ਪੁਰਸ਼ ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਕਸ਼ਮਣ ਵਿਛੜ ਗਿਆ।
ਰੋਣਾ ਤੇ ਉਦੋਂ ਆਵੇਗਾ ਜੋ ਮੈਂ ਚਾਹਿਆ ਸੀ ਨਹੀਂ ਹੋਇਆ, ਨਹੀਂ ਹੋਇਆ, ਨਹੀਂ ਹੋਇਆ। ਤੋ ਇਸ ਹਿਸਾਬ ਨਾਲ ਤੇ ਸਾਰਾ ਜਗਤ ਰੋਂਦਾ ਹੋਇਆ ਦਿਖਾਈ ਦੇ ਰਿਹਾ ਹੈ, ਔਰ ਰੋਂਦਾ ਹੋਇਆ, ਗਿਲਾ ਕਰਦਾ ਹੋਇਆ ਮਨੁੱਖ ਧਾਰਮਿਕ ਨਹੀਂ ਹੈ, ਭਗਤ ਨਹੀਂ ਹੈ, ਸੰਤ ਨਹੀਂ ਹੈ। ਹਾਂ, ਇੱਕ ਰੋਣਾ ਹੈ ਐਸਾ ਜੋ ਕਦੀ ਕਦਾਈ ਕਿਸੇ ਖੁਸ਼ਕਿਸਮਤ ਨੂੰ ਨਸੀਬ ਆਉਂਦਾ ਹੈ, ਜਦ ਕਿਧਰੇ ਸਮਝ ਆ ਜਾਂਦੀ ਹੈ ਹੋ ਰਿਹਾ ਹੈ, ਹੋ ਰਿਹਾ ਹੈ, ਹੋ ਰਿਹਾ ਹੈ, ਤੇ ਫਿਰ ਅੰਦਰੋਂ ਖਿਆਲ ਆਉਂਦਾ ਮੈਂ ਇਤਨਾ ਦੁੱਖ ਕਿਉਂ ਭੋਗਿਆ ਕਿ ਇਹ ਅਨਹੋਣੀ ਹੋ ਗਈ ਹੈ, ਅਨਹੋਣੀ ਹੋ ਗਈ ਹੈ। ਇਸ ਦਾ ਪਸ਼ਚਾਤਾਪ ਪੈਦਾ ਹੁੰਦਾ ਹੈ, ਔਰ ਇਸ ਪਸ਼ਚਾਤਾਪ ਦੇ ਲਹਿ ਵਿੱਚ ਜੋ ਹੰਝੂ ਨਿਕਲਦੇ ਨੇ ਉਹ ਬਹੁਤ ਸਾਰੇ ਧੱਬਿਆਂ ਨੂੰ ਧੋ ਦਿੰਦੇ ਨੇ, ਉਹ ਬਹੁਤ ਸਾਰੇ ਦੁੱਖਾਂ ਨੂੰ ਬਹਾ ਕੇ ਲੈ ਜਾਂਦੇ ਨੇ। ਜਿਵੇਂ ਹੜ੍ਹ ਤੇ ਆਇਆ ਹੋਇਆ ਪਾਣੀ ਕਿਨਾਰਿਆਂ ਦੀ ਗੰਦਗੀ ਨੂੰ ਬਹਾ ਕੇ ਲੈ ਜਾਂਦਾ ਹੈ। ਜੈਸੇ ਬਰਖਾ ਰੁੱਤ ਦੇ ਵਿੱਚ ਜ਼ੋਰ ਦੇ ਬਹਾਵ ਨਾਲ ਨਦੀ ਨਾਲੇ ਸਾਫ਼ ਹੋ ਜਾਂਦੇ ਨੇ, ਕੰਡਿਆਂ ਦੀ ਮੈਲ ਬਹਿ ਕੇ ਜੋ ਹੈ ਚਲੀ ਜਾਂਦੀ ਹੈ। ਕਦੀ ਕਦਾਈ ਜਦ ਪਸ਼ਚਾਤਾਪ ਕਰਕੇ ਇਹ ਹੰਝੂਆਂ ਦੀ ਬਾਰਿਸ਼ ਆਉਂਦੀ ਹੈ, ਪਤਾ ਨਹੀਂ ਜਨਮਾਂ ਜਨਮਾਂਤਰਾਂ ਦੀ ਕਿਤਨੀ ਮੈਲ ਧੁਲ ਜਾਂਦੀ ਹੈ, ਧੁਲ ਜਾਂਦੀ ਹੈ। ਅਠਾਹਠ ਤੀਰਥ ਉਹਨਾਂ ਦਾ ਨਿਰਮਲ ਜਲ ਇਹਨਾਂ ਨੂੰ ਨਹੀਂ ਧੋ ਸਕਦਾ ਜੋ ਪਸ਼ਚਾਤਾਪ ਦੇ ਨਿਕਲੇ ਹੋਏ ਹੰਝੂ ਧੋ ਦਿੰਦੇ ਨੇ, ਧੋ ਦਿੰਦੇ ਨੇ। ਉਹ ਹੰਝੂ ਤੀਰਥਾਂ ਦੇ ਮਹਾਨ ਤੀਰਥ ਨੇ। ਉਹ ਆਂਸੂ ਹਜ਼ਾਰਾਂ ਗੰਗਾ ਜਿਸ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ, ਕੁਰਬਾਨ ਕੀਤੀਆਂ ਜਾ ਸਕਦੀਆਂ ਨੇ। ਭਗਤ ਨੰਦ ਲਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਸਿੱਖ, ਨਿਕਟਵਰਤੀ ਔਰ ਬਵੰਜਾ ਕਵੀਆਂ ਦੇ ਚੋਂ ਸਿਰਮੌਰ ਕਵੀ, ਉਹ ਕਹਿੰਦੇ ਨੇ, ਦੋ ਚਸ਼ਮ ਮਨ ਕੇ ਦਰਿਆਏ ਅਜ਼ੀਮੁਲ ਸ਼ਾਨ ਐ ਗੋਇਆ, ਜ਼ਹਿਰ ਅਸ਼ਕਮ ਬਵਦ ਸ਼ਾਦਾਬੀਏ ਸਰਬਾਗ ਬਾਗ ਈ ਜਾਂ।
ਹਜ਼ਾਰਾਂ ਦਰਿਆ, ਉਹਨਾਂ ਦਾ ਨਿਰਮਲ ਪਾਣੀ ਉਹਨਾਂ ਦੋ ਹੰਝੂਆਂ ਤੋਂ ਕੁਰਬਾਨ ਕੀਤੇ ਜਾ ਸਕਦੇ ਨੇ ਜੋ ਪਸ਼ਚਾਤਾਪ ਦੇ ਚ ਨਿਕਲਦੇ ਨੇ, ਜੋ ਈਸ਼ਵਰੀ ਵਿਛੋੜੇ ਦੀ ਤੜਪ ਦੇ ਚ ਨਿਕਲਦੇ ਨੇ। ਪਤਾ ਨਹੀਂ ਅਨੰਤ ਜਨਮਾਂ ਦੇ ਧੱਬਿਆਂ ਨੂੰ, ਦਾਗਾਂ ਨੂੰ, ਗੁਨਾਹਾਂ ਨੂੰ ਬਹਾ ਕੇ ਲੈ ਜਾਂਦੇ ਨੇ ਔਰ ਜਿਹੜੀ ਨਿਰਮਲਤਾ ਪ੍ਰਗਟ ਹੁੰਦੀ ਹੈ ਉਹ ਪਰਮਾਤਮਾ ਕਹਿਲਾਂਦੀ ਹੈ, ਪਰਮ ਪ੍ਰਕਾਸ਼ ਕਹਿਲਾਂਦੀ ਹੈ, ਪਰਮ ਆਨੰਦ ਕਹਿਲਾਂਦੀ ਹੈ। ਫਿਰ ਪਸ਼ਚਾਤਾਪ ਹੁੰਦਾ ਹੈ, ਇਤਨੇ ਪ੍ਰਕਾਸ਼ ਦੇ ਹੁੰਦੇ ਹੋਇਆਂ ਮੈਂ ਜੀਵਨ ਅੰਧਕਾਰ ਦੇ ਵਿੱਚ ਬਤੀਤ ਕੀਤਾ, ਇਤਨੇ ਆਨੰਦ ਦੇ ਹੁੰਦਿਆਂ ਹੋਇਆਂ ਮੈਂ ਜੀਵਨ ਰੋਂਦਿਆਂ ਬਤੀਤ ਕੀਤਾ। ਬਸ ਉਸ ਰੋਣੇ ਨੂੰ ਚੇਤੇ ਕਰਕੇ ਰੋਣਾ ਆ ਜਾਂਦਾ ਹੈ, ਰੋਣਾ ਆ ਜਾਂਦਾ ਹੈ। ਔਰ ਇਹ ਰੋਣਾ ਬਾਕਮਾਲ ਹੈ। ਇਹਨਾਂ ਦੋ ਹੰਝੂਆਂ ਤੋਂ ਤਾਂ ਦੋ ਲੋਕ ਕੁਰਬਾਨ ਕੀਤੇ ਜਾ ਸਕਦੇ ਨੇ। ਕਦੀ ਕਦਾਈ ਕਰੋੜਾਂ ਵਿੱਚ ਕੋਈ ਇੱਕ ਅੱਖ ਮਨੁੱਖ ਦੀ ਅੱਖਾਂ ਵਿੱਚ ਇਹ ਹੰਝੂ ਦੇਖੇ ਜਾ ਸਕਦੇ ਨੇ, ਦੇਖੇ ਜਾ ਸਕਦੇ ਨੇ। ਔਰ ਉਹਨਾਂ ਦੋ ਹੰਝੂਆਂ ਦੇ ਨਾਲ ਕਿਤਨੀ ਨਿਰਮਲਤਾ ਆਉਂਦੀ ਹੈ, ਕਿਤਨਾ ਆਨੰਦ ਪੈਦਾ ਹੁੰਦਾ ਹੈ, ਇਹ ਵੀ ਫਿਰ ਉਹ ਜਾਣਦਾ ਹੈ ਔਰ ਉਸ ਨੂੰ ਪੂਰਨ ਬੋਧ ਹੋ ਜਾਂਦਾ ਹੈ, ਹੋ ਰਿਹਾ ਹੈ, ਹੋ ਰਿਹਾ ਹੈ, ਹੋ ਰਿਹਾ ਹੈ, ਕੀਤਾ ਨਹੀਂ ਜਾ ਰਿਹਾ, ਕੀਤਾ ਨਹੀਂ ਜਾ ਰਿਹਾ। ਕੁਛ ਵੀ ਅਨਹੋਣੀ ਨਹੀਂ ਹੈ, ਹੋਣੀ ਹੈ, ਹੋਣੀ ਹੈ। ਜਗਤ ਵਿੱਚ ਹੋਣੀ ਜੋ ਹੈ ਉਹ ਹੋ ਰਹੀ ਹੈ, ਅਨਹੋਣਾ ਕੁਛ ਵੀ ਨਹੀਂ ਹੋ ਰਿਹਾ। ਦਿਨ ਹੋ ਰਿਹਾ ਹੈ, ਰਾਤ ਹੋ ਰਿਹਾ ਹੈ, ਸਰਦੀ ਹੋ ਰਹੀ ਹੈ, ਗਰਮੀ ਹੋ ਰਹੀ ਹੈ, ਜਨਮ ਹੋ ਰਿਹਾ ਹੈ, ਮਰਨ ਹੋ ਰਿਹਾ ਹੈ, ਉਤਪਤੀ ਹੋ ਰਹੀ ਹੈ, ਪਰਲੇ ਹੋ ਰਹੀ ਹੈ, ਪੁਨਹ ਪੁੰਨਿਆਂ ਦੀ ਰਾਤ ਆ ਰਹੀ ਹੈ, ਮਾਵਸ ਦੀ ਰਾਤ ਹੋ ਗਈ ਹੈ। ਇਹ ਸਭ ਹੋ ਰਿਹਾ ਹੈ, ਹੋ ਰਿਹਾ ਹੈ। ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਨੂੰ ਲਈਏ ਹੋ ਰਹੀਆਂ ਨੇ, ਹੋ ਰਹੀਆਂ ਨੇ, ਤਾਂ ਉਹਨਾਂ ਦੇ ਅਧੀਨ ਨੇ ਛੋਟੀਆਂ ਘਟਨਾਵਾਂ ਹੋ ਰਹੀਆਂ ਨੇ, ਹੋ ਰਹੀਆਂ ਨੇ। ਮੇਰੇ ਲੱਖ ਯਤਨ ਦੇ ਬਾਵਜੂਦ ਵੀ ਦਿਨ ਨੇ ਰੁਕਣਾ ਨਹੀਂ, ਔਰ ਮੇਰੇ ਲੱਖ ਵਿਦਾ ਕਰਨ ਦੇ ਬਾਵਜੂਦ ਵੀ ਸਮੇਂ ਤੋਂ ਪਹਿਲੇ ਰਾਤ ਨੇ ਰੁਖਸਤ ਨਹੀਂ ਆਉਣਾ।
ਤੇ ਜੇ ਦਿਨ ਤੇ ਰਾਤ ਜਿਸ ਵਿੱਚ ਸਾਰਾ ਸੰਸਾਰ ਕਿਰਿਆਮਾਨ ਹੋ ਜਾਂਦਾ ਹੈ, ਦਿਨ ਸਾਰਾ ਭੱਜਣ ਦੌੜਨ ਤੇ ਮਜਬੂਰ ਕਰ ਦਿੰਦਾ ਹੈ ਔਰ ਰਾਤ ਵਿਸ਼ਰਾਮ ਕਰਨ ਤੇ ਮਜਬੂਰ ਕਰ ਦਿੰਦੀ ਹੈ, ਨਿੰਦਰਾ ਆਉਣ ਲੱਗ ਪੈਂਦੀ ਹੈ। ਜਦ ਇਤਨੀਆਂ ਦੋ ਮਹਾਨ ਘਟਨਾਵਾਂ ਹੋ ਰਹੀਆਂ ਨੇ ਹੋ ਰਹੀਆਂ ਨੇ ਤਾਂ ਛੋਟੀਆਂ ਛੋਟੀਆਂ ਘਟਨਾਵਾਂ ਦਾ ਕੀ ਕਹਿਣਾ। ਅਗਰ ਵੱਡੀਆਂ ਲਹਿਰਾਂ ਸਾਗਰ ਵਿੱਚ ਉਛਲ ਰਹੀਆਂ ਨੇ ਤਾਂ ਛੋਟੀਆਂ ਲਹਿਰਾਂ ਵੀ ਉਸੇ ਵਿੱਚ ਹੀ ਉਛਲ ਰਹੀਆਂ ਨੇ। ਅਗਰ ਵੱਡੀਆਂ ਲਹਿਰਾਂ ਸਾਗਰ ਦਾ ਹਿੱਸਾ ਨੇ ਤਾਂ ਇਹ ਛੋਟੀਆਂ ਲਹਿਰਾਂ ਵੀ ਉਸੇ ਹੀ ਸਾਗਰ ਦਾ ਹਿੱਸਾ ਨੇ, ਉਸੇ ਹੀ ਸਮੁੰਦਰ ਦਾ ਹਿੱਸਾ ਨੇ, ਉਸ ਤੋਂ ਅਲੱਗ ਨਹੀਂ ਨੇ। ਬਸ ਐਸਾ ਬੋਧ ਹੁੰਦਿਆਂ ਹੀ ਮਨੁੱਖ ਆਨੰਦਮਈ ਹੋ ਕੇ ਜੀਣ ਲੱਗ ਪੈਂਦਾ ਹੈ ਔਰ ਹੋਣੀ ਨੂੰ ਸਜਦਾ ਕਰਦਾ ਹੈ, ਔਰ ਜੋ ਹੋਣੀ ਨੂੰ ਸਜਦਾ ਕਰਦਾ ਹੈ ਉਹੀ ਪਰਮਾਤਮਾ ਨੂੰ ਸਜਦਾ ਕਰਦਾ ਹੈ। ਜੋ ਹੋਣੀ ਨੂੰ ਮੰਨ ਬੈਠਿਆ ਹੈ ਉਸੇ ਨੇ ਹੀ ਪਰਮਾਤਮਾ ਨੂੰ ਮੰਨਿਆ। ਜਿਹਨੂੰ ਹੋਣੀ ਕਬੂਲ ਨਹੀਂ ਉਹਨੂੰ ਪਰਮਾਤਮਾ ਕਬੂਲ ਨਹੀਂ ਹੈ, ਨਹੀਂ ਹੈ।
ਨਰ ਚਾਹਤ ਕਛ ਔਰ, ਔਰੇ ਕੀ ਔਰੇ ਭਈ। ਚਿਤਵਤ ਰਹੋ ਠਗੌਰ, ਨਾਨਕ ਫਾਸੀ ਗਲ ਪਰੀ।
ਜਗਤ ਇੱਕ ਬਹਾਵ ਹੈ, ਸਮਾਂ ਇੱਕ ਵੇਗ ਹੈ। ਸਮੇਂ ਦੇ ਵੇਗ ਦੇ ਵਿੱਚ ਸਭ ਕੁਝ ਵੇਗ ਦੇ ਵਿੱਚ ਹੈ। ਸਮੇਂ ਦੇ ਬਹਾਵ।